ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਸੋ ਮੌਸਮ ਦੀ ਅਪਡੇਟ ਕਿਸਾਨਾਂ ਦੇ ਲਈ ਖਾਸ ਤੌਰ ਤੇ ਅਪਡੇਟ ਜਾਣਕਾਰੀ ਸਾਂਝੀ ਕਰਾਂਗੇ। ਮਾਰਚ ਮਹੀਨੇ ਦੇ ਆਖਰੀ 3 ਦਿਨ 29, 30 ਅਤੇ 31 ਮਾਰਚ, ਕਿ ਇਹਨਾਂ ਦਿਨਾਂ ਦੇ ਵਿੱਚ ਮੌਸਮ ਪੰਜਾਬ ਦੀ ਕੀ ਹਲਚਲ ਹੈ, ਕਿਸਾਨਾਂ ਦੇ ਲਈ ਕੀ ਫਸਲੀ ਸੁਝਾਅ ਹੈ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਜਿਹੜਾ ਸਿਸਟਮ ਆ ਉਹਦੇ ਚੱਲਦੇ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਕਦੋਂ ਤੇ ਕਿਸ ਸਮੇਂ ਕਿਹੜੇ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਸੋ ਪਹਿਲਾਂ ਗੱਲ ਕਰੀਏ ਆਪਾਂ ਮੌਸਮ ਦੀ, ਉਸ ਤੋਂ ਬਾਅਦ ਫਸਲੀ ਸੁਝਾਅ ਦੀ ਗੱਲ ਕਰਾਂਗੇ। ਅੱਜ 29 ਮਾਰਚ ਨੂੰ ਮੌਸਮ ਸਵੇਰ ਤੋਂ ਫਿਲਹਾਲ ਠੀਕ ਠਾਕ ਰਹੂਗਾ। ਸਵੇਰ ਤੋਂ ਦੁਪਹਿਰ ਜਾਂ ਸ਼ਾਮ ਤੱਕ ਮੌਸਮ 'ਚ ਵੱਡੀ ਹਲਚਲ, ਕੋਈ ਤਕੜੀ ਕਾਰਵਾਈ ਨਹੀਂ ਹੈ। ਮੌਸਮ ਠੀਕ ਠਾਕ ਹੈ, ਥੋੜ੍ਹੀ ਬਹੁਤ ਬੱਦਲਵਾਈ ਰਹੂਗੀ, ਨਾਲ ਧੁੱਪ ਦਾ ਮਾਹੌਲ ਬਣਿਆ ਰਹੂ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਹੋਣਗੀਆਂ, ਦੁਪਹਿਰ ਤੋਂ ਉੱਤਰੀ ਹਵਾਵਾਂ ਹੋ ਜਾਣਗੀਆਂ ਅਤੇ ਹੌਲੀ ਹੌਲੀ ਹਵਾਵਾਂ ਰਾਤ ਅਤੇ ਤੋਂ ਬਾਅਦ ਕੱਲ੍ਹ ਸਵੇਰ ਤੱਕ ਉੱਤਰ ਤੋਂ ਹੁੰਦੀਆਂ ਹੋਈਆਂ ਉੱਤਰ ਪੂਰਬੀ ਅਤੇ ਫਿਰ ਦੱਖਣ ਪੂਰਬੀ ਹੋ ਜਾਣਗੀਆਂ। ਹਵਾਵਾਂ ਦੀ ਗਤੀ ਦੇ ਵਿੱਚ ਅੱਜ ਅਗਲੇ ਘੰਟਿਆਂ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲੂਗਾ ਅਤੇ ਦਰਮਿਆਨੀ ਤੋਂ ਥੋੜ੍ਹੀ ਜਿਹੀ ਹਲਕੀ ਤੇਜ਼ ਹਵਾਵਾਂ ਵਗਣ ਦੇ ਚਾਂਸ ਅਗਲੇ 24 ਤੋਂ ਲੈ ਕੇ 48 ਘੰਟਿਆਂ ਤੱਕ ਬਣੇ ਹੋਏ ਨੇ। ਅਤੇ ਉਸ ਤੋਂ ਬਾਅਦ ਹੁਣ ਗੱਲ ਕਰੀਏ ਆਪਾਂ ਮੀਂਹ ਦੀ, ਫਿਲਹਾਲ ਅੱਜ ਮੀਂਹ ਦੇ ਆਸਾਰ ਨਹੀਂ ਹਨ। ਜਿਹੜਾ ਪੱਛਮੀ ਪਾਸਿਓਂ ਇੱਕ ਸਿਸਟਮ ਪਹੁੰਚ ਰਿਹਾ ਹੈ, ਸੋ ਉਹਦਾ ਪ੍ਰਭਾਵ ਅੱਜ ਦੇਰ ਸ਼ਾਮ ਦੇ ਆਸ-ਪਾਸ ਯਾਨੀ ਕਿ ਰਾਤ ਦੇ ਪਹਿਲੇ ਘੰਟਿਆਂ ਤੋਂ ਦੇਖਣ ਨੂੰ ਮਿਲੂਗਾ। ਪੰਜਾਬ ਦੇ ਪੱਛਮੀ ਜਿਹੜੇ ਸਰਹੱਦੀ ਜ਼ਿਲ੍ਹੇ ਪੈ ਜਾਂਦੇ ਨੇ, ਅਤੇ ਜਿਵੇਂ ਅੰਮ੍ਰਿਤਸਰ ਸਾਹਿਬ ਹੋ ਗਿਆ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਸਾਹਿਬ ਦੇ ਇਲਾਕੇ ਹੋ ਗਏ, ਅਤੇ ਇਹ ਜਿਹੜੇ ਇਲਾਕੇ ਅਤੇ ਕੁਝ ਭਾਗ ਫਿਰੋਜ਼ਪੁਰ ਦੇ, ਸੋ ਇਹਨਾਂ ਹਿੱਸਿਆਂ ਦੇ ਵਿੱਚ ਮੌਸਮੀ ਹਲਚਲ ਆਪਾਂ ਨੂੰ ਰਾਤ ਦੇ ਵੇਲੇ ਜਾਂ ਦੇਰ ਸ਼ਾਮ ਤੋਂ ਲੈ ਕੇ ਅੱਧੀ ਰਾਤ ਦੇ ਆਸ-ਪਾਸ ਤੱਕ ਦੇਖਣ ਨੂੰ ਮਿਲੂਗੀ। ਬੱਦਲਾਂ ਦੀ ਹਲਚਲ, ਮੀਂਹ ਦੇਖਣ ਨੂੰ ਮਿਲ ਸਕਦਾ, ਗਰਜ ਚਮਕ ਅਤੇ ਕੁਝ ਇਲਾਕਿਆਂ ਵਿੱਚ ਤੇਜ਼ ਹਵਾਵਾਂ ਦੇ ਬੁੱਲੇ ਚੱਲਣ ਤੋਂ ਵੀ ਇਨਕਾਰ ਨਹੀਂ ਹੈ। ਅਤੇ ਉਸ ਤੋਂ ਬਾਅਦ ਜਿਉਂ-ਜਿਉਂ ਸਮਾਂ ਰਾਤ ਦੇ ਅੱਗੇ 30 ਮਾਰਚ ਦੀ ਸਵੇਰ ਵੱਲ ਵਧੇਗਾ ਤਾਂ ਇਹ ਸਿਸਟਮ ਦਾ ਪ੍ਰਭਾਵ ਹੋਰ ਜ਼ਿਆਦਾ ਵਧੇਗਾ। ਪੰਜਾਬ ਦੇ ਮੱਧ ਪੰਜਾਬ ਦੇ ਹਿੱਸੇ ਦੇ ਵਿੱਚ ਲੁਧਿਆਣਾ, ਮੋਗੇ ਜ਼ਿਲ੍ਹੇ ਦੇ ਆਸ-ਪਾਸ, ਬਰਨਾਲਾ ਹੋ ਗਿਆ, ਮਲੇਰਕੋਟਲਾ ਦੇ ਆਸ-ਪਾਸ ਦੇ ਇਲਾਕੇ ਹੋ ਗਏ, ਉਸ ਤੋਂ ਬਾਅਦ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਉੱਤਰੀ ਹਿੱਸਿਆਂ ਸਾਈਡ, ਨੰਗਲ, ਅਨੰਦਪੁਰ ਸਾਹਿਬ ਦੇ ਇਲਾਕੇ ਆ ਗਏ, ਅਤੇ ਪੂਰਬੀ ਹਿੱਸਿਆਂ ਵੱਲ ਫਤਿਹਗੜ੍ਹ ਸਾਹਿਬ ਦੇ ਇਲਾਕੇ ਹੋ ਗਏ, ਕੁਝ ਪਟਿਆਲੇ ਦੇ ਇਲਾਕੇ ਹੋ ਗਏ, ਚੰਡੀਗੜ੍ਹ ਮੋਹਾਲੀ ਸਾਈਡ ਦੇ। ਸੋ ਇਹ ਜਿਹੜੇ ਸਾਰੇ ਭਾਗ ਨੇ ਇਹ ਬੱਦਲਵਾਈ ਦੇ ਅੰਡਰ ਕਵਰ ਆਉਣਗੇ ਅਤੇ ਇਹਨਾਂ ਹਿੱਸਿਆਂ ਵਿੱਚ ਮੀਂਹ ਦੇ ਹਾਲਾਤ ਬਾਕੀ ਹਿੱਸਿਆਂ ਦੇ ਮੁਕਾਬਲੇ ਥੋੜ੍ਹੇ ਜਿਹੇ ਵੱਧ ਕੇ ਦੇਖਣ ਨੂੰ ਮਿਲ ਸਕਦੇ ਨੇ। ਹਾਲਾਂਕਿ ਬਹੁਤ ਜ਼ਿਆਦਾ ਕੋਈ ਤਕੜੀਆਂ ਕਾਰਵਾਈਆਂ ਨਹੀਂ ਹੋਣਗੀਆਂ ਕਿ ਭਾਰੀ ਤੋਂ ਭਾਰੀ ਮੀਂਹ ਵਰਗੇ ਹਾਲਾਤ ਨਹੀਂ ਹੋਣਗੇ, ਪਰ ਫਿਰ ਵੀ ਦਰਮਿਆਨੇ ਪੱਧਰ ਦੇ ਸਪੈਲ ਇਹਨਾਂ ਹਿੱਸਿਆਂ ਵਿੱਚ ਲੱਗ ਸਕਦੇ ਨੇ। ਕੁਝ ਭਾਗਾਂ ਵਿੱਚ ਹਲਕਾ ਮੀਂਹ, ਕੁਝ ਵਿੱਚ ਦਰਮਿਆਨੇ ਛਰਾਟੇ ਪੈ ਸਕਦੇ ਨੇ। ਅਤੇ ਉਸ ਦੇ ਨਾਲ ਬਾਕੀ ਹਿੱਸੇ ਜਿਵੇਂ ਰਹਿੰਦੇ ਪੰਜਾਬ ਵਿੱਚ ਗੱਲ ਕਰੀਏ ਆਪਾਂ, ਆਪਣਾ ਦੱਖਣ ਪੱਛਮੀ ਹਿੱਸਾ ਹੋ ਗਿਆ, ਜਿਹਦੇ ਵਿੱਚ ਹਰਿਆਣਾ, ਰਾਜਸਥਾਨ ਦੇ ਨੇੜਲੇ ਇਲਾਕੇ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ ਦੇ ਹਿੱਸੇ, ਮਾਨਸਾ, ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ, ਇਹਨਾਂ ਹਿੱਸਿਆਂ ਦੇ ਵਿੱਚ ਇਹ ਸਿਸਟਮ ਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਦੇਖਣ ਨੂੰ ਮਿਲੂਗਾ। ਪਰ ਇਹ ਨਹੀਂ ਹੈ ਕਿ ਪ੍ਰਭਾਵ ਪਵੇਗਾ ਨਹੀਂ, ਟੁੱਟਵੇਂ ਰੂਪ ਵਿੱਚ ਹਲਕੇ ਫੁਲਕੇ ਬੱਦਲਵਾਈ ਦਰਮਿਆਨ ਕੁਝ ਹਿੱਸਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਸਪੈਲ ਦੇਖਣ ਨੂੰ ਮਿਲ ਸਕਦੇ ਨੇ 30 ਮਾਰਚ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਅਤੇ ਪਰ ਜ਼ਿਆਦਾ ਤਕੜੀਆਂ ਬਹੁਤ ਕਾਰਵਾਈਆਂ ਨਹੀਂ ਹੋਣਗੀਆਂ, ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੂਗੀ। ਕੁਝ ਇਲਾਕਿਆਂ ਵਿੱਚ ਹਨੇਰੀ ਵਰਗੀਆਂ ਹਵਾਵਾਂ ਵਗ ਸਕਦੀਆਂ ਨੇ ਤੇਜ਼ ਗਤੀ ਦੀਆਂ ਥੋੜ੍ਹੇ ਬਹੁਤ ਸਮੇਂ ਦੇ ਲਈ, ਅਤੇ ਨਾਲ ਇਸੇ ਹਵਾਵਾਂ ਦਰਮਿਆਨ ਛਰਾਟੇਦਾਰ ਮੀਂਹ ਪੈ ਸਕਦਾ ਅਤੇ ਇਸ ਦੇ ਨਾਲ ਹੀ ਪੰਜਾਬ ਦੇ ਕੁਝ 2-4% ਹਿੱਸਿਆਂ ਦੇ ਵਿੱਚ ਥੋੜ੍ਹੀ ਬਹੁਤ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕਰ ਸਕਦੇ, ਕਿਉਂਕਿ ਇਸ ਬੱਦਲਵਾਈ ਸਿਸਟਮ ਦੇ ਨਾਲ ਥੋੜ੍ਹੇ ਜਿਹੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਜਿਨ੍ਹਾਂ ਨਾਲ ਹੋ ਸਕਦਾ ਕਿ ਕੁਝ ਖੇਤਰਾਂ ਵਿੱਚ ਹਲਕੀ ਫੁਲਕੀ ਗੜੇਮਾਰੀ ਹੋ ਸਕਦੀ ਹੈ। ਸੋ ਇਸ ਕਰਕੇ ਫਸਲਾਂ ਦਾ ਥੋੜ੍ਹਾ ਬਹੁਤ ਨੁਕਸਾਨ ਹੋਣ ਦਾ ਵੀ ਖਦਸ਼ਾ ਇਸ ਸਿਸਟਮ ਦੇ ਨਾਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਹੁਣ ਗੱਲ ਕਰੀਏ ਫਸਲੀ ਸੁਝਾਅ ਦੀ, ਤਾਂ ਕਿਸਾਨਾਂ ਨੂੰ ਅਪੀਲ ਹੈ ਕਿ ਫਿਲਹਾਲ ਜਿਹੜੇ ਕਿਸਾਨ ਕਣਕ ਦੀਆਂ ਪਛੇਤੀਆਂ ਕਿਸਮਾਂ ਬਿਜਾਈ ਵਾਲੀਆਂ ਨੂੰ ਪਾਣੀ ਲਗਾ ਰਹੇ ਨੇ, ਆਖਰੀ ਪਾਣੀ, ਜਿਨ੍ਹਾਂ ਦੀ ਬਿਜਾਈ 15-20 ਨਵੰਬਰ ਤੋਂ ਬਾਅਦ ਹੋਈ ਹੈ, ਜਾਂ ਫਿਰ ਆਲੂ ਵਾਲੀਆਂ ਫਸਲਾਂ ਕਣਕ ਦੀਆਂ ਜਿਹੜੀਆਂ ਦਸੰਬਰ 'ਚ ਬਿਜਾਈ ਹੋਈ ਹੈ, ਤਾਂ ਉਹਨਾਂ ਕਿਸ ਕਣਕਾਂ ਨੂੰ ਹਾਲੇ ਪਾਣੀ ਲੱਗ ਰਹੇ ਨੇ, ਤਾਂ ਉਹ ਕਿਸਾਨ ਫਿਲਹਾਲ ਆਉਂਦੇ 2 ਦਿਨਾਂ ਤੱਕ ਯਾਨੀ ਕਿ 31 ਮਾਰਚ ਤੱਕ ਪਾਣੀ ਲਗਾਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ, ਤਾਂ ਜੋ ਹਵਾਵਾਂ ਚੱਲਣ ਨਾਲ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਅਤੇ ਸਪਰੇਅ ਵਗੈਰਾ ਕਰਨ ਵਾਲੇ ਵੀ ਕਿਸਾਨ ਅਪੀਲ ਇਹ ਹੈ ਕਿ 30 ਤਰੀਕ ਦੁਪਹਿਰ ਬਾਅਦ ਸ਼ਾਮ ਤੋਂ ਸਪਰੇਅ ਵਗੈਰਾ 31 ਮਾਰਚ ਦੀ ਸਵੇਰ ਤੱਕ ਨਾ ਕੀਤੀ ਜਾਵੇ, ਤਾਂ ਜੋ ਸਪਰੇਅ ਕਰੀ ਉੱਪਰ ਮੀਂਹ ਵਗੈਰਾ ਪੈ ਕੇ ਜੇਕਰ ਹਲਕਾ ਫੁਲਕਾ ਮੀਂਹ ਵੀ ਪੈ ਜਾਂਦਾ ਹੈ ਤਾਂ ਦਵਾਈਆਂ ਦਾ ਅਸਰ ਘੱਟ ਜਾਂਦਾ ਹੈ ਅਤੇ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਅਤੇ ਬਾਕੀ 31 ਮਾਰਚ ਸਵੇਰ ਤੋਂ ਬਾਅਦ ਫਿਰ ਇਹ ਸਿਸਟਮ ਦਾ ਅਸਰ ਘੱਟ ਜਾਵੇਗਾ ਅਤੇ ਮੌਸਮ ਦੁਪਹਿਰ ਤੋਂ ਬਾਅਦ ਖੁੱਲ੍ਹਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ। ਬਾਕੀ ਅਗਲੇ ਦਿਨਾਂ ਵਿੱਚ ਫਿਰ ਤੁਹਾਡੇ ਨਾਲ ਮੌਸਮੀ ਅਪਡੇਟ ਸਾਂਝੀ ਕਰਦੇ ਰਹਾਂਗੇ ਸਮੇਂ-ਸਮੇਂ ਤੇ। ਸੋ ਖੇਤੀਬਾੜੀ, ਕਿਸਾਨੀ ਅਤੇ ਮੌਸਮੀ ਅਪਡੇਟ ਦੇ ਲਈ YouTube farmer channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।